ਉਨੇ ਅੱਲਾ ਯਾਰ ਖਾਂ ਜੋਗੀ ਦੇ ਸ਼ਬਦ ਨੇ ਦਾਦੀ ਸੇ ਬੋਲੇ ਆਪਣੇ ਸਿਪਾਹੀ ਕਿਧਰ ਗਏ ਦਾਦੀ ਸੇ ਬੋਲੇ ਆਪਣੇ ਸਿਪਾਹੀ ਕਿਧਰ ਗਏ ਦਰਿਆ ਤੇ ਹਮ ਕੋ ਛੋੜ ਕੇ ਰਾਹੀ ਕਿਧਰ ਗਏ ਅੱਬਾ ਭਗਾ ਕੇ ਲਸ਼ਕਰੇ ਸ਼ਾਹੀ ਕਿਧਰ ਗਏ ਤਰਫਾਂ ਕੇ ਹਾਏ ਸੂਰਤੇ ਮਾਹੀ ਕਿਧਰ ਗਏ ਭਾਈ ਵੀ ਹਮ ਕੋ ਭੁੱਲ ਗਏ ਸ਼ੌਕੇ ਜੰਗ ਮੇ ਆਪਣਾ ਖਿਆਲ ਤੱਕ ਨਹੀਂ ਜੋ ਕੇ ਤੂਫਨ ਹੈ ਉਹਦਾ ਖਿਆਲ ਮਾਂ ਨੂੰ ਪੁੱਛਦੇ ਨੇ ਪਿਤਾ ਜੀ ਕਿੱਥੇ ਆ ਅਸਾਂ ਵੇਖਿਆ ਦਰਿਆ ਤੇ ਲੜਾਈ ਹੋਈ ਖੈ ਪਿਤਾ ਜੀ ਨੇ ਦੁਸ਼ਮਣਾਂ ਨੂੰ ਭਜਨਾ ਪਾ ਦਿੱਤੀਆਂ ਬਾਬਾ ਜ਼ੋਰਾਵਰ ਸਿੰਘ ਨੇ ਦਾਦੀ ਵੱਡੇ ਵੀਰ ਵੀ ਸਾਨੂੰ ਭੁੱਲ ਗਏ ਇੰਨਾ ਜੰਗ ਕਰਨ ਦਾ ਸ਼ੌਂਕ ਇੰਨਾ ਧਰਮ ਚੋਦ ਦਾ ਚਾਹ ਤੇ ਜਦੋਂ ਆਪਸ ਚ ਗੱਲਾਂ ਕਰਦੇ ਨੇ ਫਿਰ ਆਪਸ ਚ ਹੀ ਕਹਿਣ ਲੱਗ ਪਏ ਮਾਤਾ ਜੀ ਕੁਝ ਨਹੀਂ ਬੋਲੇ ਵਿੱਚ ਵਿੱਚ ਗੱਲਾਂ ਸੁਣਦੇ ਨੇ ਕਹਿੰਦੇ ਜਦ ਰਣ ਅਜੀਤ ਜੀਤ ਕੇ ਤਸ਼ਰੀਫ ਲਾएंगे अब्बा के साथ जिस गली जुझार आएंगे करके गिला हर एक से हम रूठ जाएंगे माता कभी पिता कभी भाई मनाएंगे गले लगा के हमको वो कहेंगे बार बार मन जाओ लेकिन हम नहीं मानेंगे जेना सानू बुलाएंगे गले न लाएंगे पर फिर कहने जे पिताजी चुकिया भरावान नहीं चुकिया मतामा ने चु बाबा ने हाँ मन जाएंगे इकरार लेंगे सबसे बुलाना ना फिर कभी बारे दिगर बिछड़ के सताना ना फिर कभी हमको अकेले छोड़ के जाना ना फिर कभी देखो कैसे उन्हें शब्द